ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਅੱਜ ਦਸਵੰਧ ਜਾਣੀ ਕਿ ਦਸਵਾਂ ਹਿੱਸਾ, ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਗੁਰੂ ਸਾਹਿਬ ਨੇ ਪ੍ਰਥਾ ਕਿਉਂ ਤੋਰੀ ਔਰ ਦਸਵੰਧ ਦੇਣ ਦਾ ਮਹੱਤਵ ਕੀ ਹੈ। ਦਸਵੰਧ ਦੇਣ ਦੇ ਨਾਲ ਸਾਡੇ ਤੇ ਸਤਿਗੁਰੂ ਦੀ ਕਿੰਨੀ ਕੁ ਕਿਰਪਾ ਹੁੰਦੀ ਹੈ। ਆਓ ਇਹ ਵਿਚਾਰ ਅੱਜ ਚੰਦੂ ਸ਼ਾਹ ਜੀ, ਜਿਹੜੇ ਕਿ ਗੁਰੂ ਨਾਨਕ ਸਾਹਿਬ ਦੇ ਵੇਲੇ ਹੋਏ ਨੇ, ਉਹਨਾਂ ਦੀ ਬਾਬਤ ਜਾਣਕਾਰੀ ਕਰੀਏ। ਚੰਦੂ ਨਾਮ ਦਾ ਇੱਕ ਬੰਦਾ ਕਰੋੜਪਤੀ ਸੀ। ਵਪਾਰ ਵਿੱਚ ਘਾਟਾ ਪੈਣ ਦੇ ਕਾਰਨ ਅੱਜ ਕੰਗਾਲ ਹੋ ਗਿਆ। ਕਿਸੇ ਤੋਂ ਸੁਣ ਸੁਣਾ ਕੇ ਗੁਰੂ ਸਾਹਿਬ ਦੇ ਚਰਨੀਂ ਆ ਡਿੱਗਾ। ਗੁਰੂ ਸਾਹਿਬ ਨੇ ਕਿਹਾ, ਆ ਭਾਈ ਚੰਦੂ ਸ਼ਾਹ। ਗੁਰੂ ਸਾਹਿਬ ਦੇ ਮੂੰਹੋਂ ਸ਼ਾਹ ਸ਼ਬਦ ਸੁਣ ਕੇ ਚੰਦੂ ਬੜਾ ਹੈਰਾਨ ਹੋਇਆ ਤੇ ਸੋਚਣ ਲੱਗਾ, ਦੁਨੀਆ ਤਾਂ ਮਾੜੇ ਦਿਨ ਆਏ ਤੇ ਬੁਲਾਉਂਦੀ ਵੀ ਨਹੀਂ, ਕੋਈ ਪਸੰਦ ਨਹੀਂ ਕਰਦਾ, ਅੱਗੋਂ ਕੋਈ ਆਉਂਦਾ ਹੋਵੇ ਵੇਖ ਕੇ ਪਾਸੇ ਹੋ ਜਾਂਦਾ ਹੈ। ਜਦੋਂ ਬਾਜੀ ਪੁੱਠੀ ਪੈਂਦੀ ਹੈ, ਜਦੋਂ ਕਿਸੇ ਤੇ ਕੋਈ ਮੁਸੀਬਤ ਆਉਂਦੀ ਹੈ, ਉਸ ਮੁਸੀਬਤ ਦੇ ਵਿੱਚ ਪਰਖ ਹੋ ਜਾਂਦੀ ਹੈ ਯਾਰਾਂ ਦੀ, ਸੱਜਣਾਂ ਦੀ, ਮਿੱਤਰਾਂ ਦੀ। ਔਰ ਸਤਿਗੁਰੂ ਤੋਂ ਇੱਥੋਂ ਤੱਕ ਲਿਖਦੇ ਹਨ, ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਤਾ ਰਹਿਤ ਸੰਗ ਲਾਗੀ, ਜਾ ਵੀ ਹੰਸ ਤਜੀ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪਿਆਰਿਓ, ਅਖੀਰ ਵੇਲੇ ਤੱਕ ਘਰ ਵਾਲੀ ਵੀ ਨਾਲ ਸਾਥ ਨਹੀਂ ਦਿੰਦੀ, ਪ੍ਰੇਤ ਪ੍ਰੇਤ ਕਰਕੇ ਭੱਜ ਜਾਂਦੀ। ਪਰ ਜਦੋਂ ਕਾਰੋਬਾਰ ਦੇ ਵਿੱਚ ਸਫਲਤਾ ਨਾ ਮਿਲੇ, ਕਾਰੋਬਾਰ ਦੇ ਵਿੱਚ ਘਾਟਾ ਪੈ ਜਾਵੇ, ਸੱਜਣ ਮਿੱਤਰ, ਰਿਸ਼ਤੇਦਾਰ, ਸਾਕ ਸੰਬੰਧੀ ਸਭ ਸਾਥ ਛੱਡ ਜਾਂਦੇ ਨੇ, ਕਿਉਂਕਿ ਕੋਈ ਬੁਲਾਉਣਾ ਵੀ ਪਸੰਦ ਨਹੀਂ ਕਰਦਾ, ਨਾਮ ਹੀ ਪੁੱਠੇ ਲੈਣ ਲੱਗ ਜਾਂਦੇ ਨੇ, ਜਿਵੇਂ ਕਿ ਪਰਸੂ, ਪਰਸਾ, ਪਰਸਰਾਮ। ਸਾਕ ਸੰਬੰਧੀ ਸਭ ਛੱਡ ਬੈਠਦੇ ਨੇ। ਸੁੱਖ ਵੇਲੇ ਭਰਾ ਜੀ ਭਰਾ ਜੀ ਕਰਦੇ, ਉਹ ਥੱਕਦੇ ਨਹੀਂ, ਇਕੱਠੇ ਛਕਦੇ ਹਨ, ਖਾਂਦੇ ਪੀਂਦੇ ਨੇ, ਹਾ ਹਾ ਹੂ ਇਕੱਠੇ ਬੈਠ ਕੇ ਕਰਦੇ ਨੇ। ਉਹ ਸਭ ਹੁਣ ਪਾਸਾ ਵੱਟ ਲੰਘਦੇ ਨੇ। ਉੱਥੇ ਸਤਿਗੁਰੂ ਨੇ ਪਿਆਰ ਨਾਲ, ਆਦਰ ਨਾਲ ਬੁਲਾਇਆ ਹੀ ਨਹੀਂ, ਸਗੋਂ ਚੰਦੂ ਨੂੰ ਨਾਮ ਦੇ ਨਾਲ ਸ਼ਾਹ ਲਾ ਦਿੱਤਾ। ਵਾਹ ਓਏ ਦਾਤਾ, ਤਾਂ ਹੀ ਤੈਨੂੰ ਗਰੀਬ ਨਵਾਜ਼ ਕਹਿੰਦੇ ਨੇ, ਤਾਂ ਹੀ ਦੁਖੀਆਂ ਤੇ ਦਰਦੀਆਂ ਦੀ ਬਾਂਹ ਫੜਨ ਵਾਲੇ, ਰੋਗੀਆਂ ਦੀ ਬਾਂਹ ਫੜਨ ਵਾਲੇ ਕਹਿੰਦੇ ਨੇ। ਅਜਿਹੀਆਂ ਸੋਚਾਂ ਸੋਚਦੇ ਹੋਏ ਅੱਖਾਂ ਦੇ ਵਿੱਚੋਂ ਜਲ ਵਹਿ ਰਿਹਾ ਹੈ। ਭੁੱਬਾ ਮਾਰ ਕੇ ਗੁਰੂ ਜੀ ਅੱਗੇ ਰੋ ਪਿਆ ਤੇ ਡਿੱਗ ਕੇ ਚਰਨਾਂ ਦੇ ਉੱਤੇ ਨਤਮਸਤਕ ਹੋਏ। ਸਾਰਾ ਹਾਲ ਚੰਦੂ ਨੇ ਦੱਸਿਆ। ਗੁਰੂ ਸਾਹਿਬ ਨੇ ਕਰਤੇ ਦੇ ਰੰਗ ਦੁੱਖ ਸੁੱਖ ਦੀ ਸਮਝ ਦਿੱਤੀ ਤੇ ਸਦਾ ਕਰਤੇ ਦੇ ਹੁਕਮ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਦੇ ਦਰ ਤੇ ਆਉਣ ਦੀ ਦੇਰ ਸੀ ਕਿ ਪਰਵਾ ਪਰੂਬਲਾ ਅੰਕਰ ਜਾਗਿਆ, ਪੁਰਾਣੇ ਕਰਮ ਨਸ਼ਟ ਹੋ ਗਏ, ਮਾੜੇ ਕਰਮ ਨਸ਼ਟ ਹੋ ਗਏ। ਸਤਿਗੁਰੂ ਦੀ ਇੱਕ ਮਿਹਰ ਦੀ ਨਜ਼ਰ ਹੋਈ ਤੇ ਨਵੇਂ ਕਰਮ ਲਿਖੇ ਗਏ। ਇੱਕ ਸ਼ਾਹੂਕਾਰ ਜੋ ਕਾਬਲ ਤੋਂ ਸਮਾਨ ਲੈ ਕੇ ਆਇਆ ਸੀ, ਜਿਸ ਵਿੱਚ ਸੋਨਾ, ਚਾਂਦੀ, ਨਕਦੀ ਅਤੇ ਹੋਰ ਸਮਾਨ ਸੀ। ਉਸ ਸਮੇਂ ਰਾਹ ਦੇ ਵਿੱਚ ਡਾਕੂ ਚੋਰ ਬਹੁਤ ਹੁੰਦੇ ਸਨ, ਜੋ ਸਮਾਨ ਲੁੱਟ ਲੈਂਦੇ ਸਨ। ਚੰਦੂ ਦਾ ਕੰਮ ਵੀ ਇਹੀ ਸੀ, ਗੁਪਤ ਰਸਤਿਆਂ ਤੋਂ ਸ਼ਾਹੂਕਾਰਾਂ ਦਾ ਸਮਾਨ ਮੰਜ਼ਿਲ ਤੱਕ ਪਹੁੰਚਾਉਣਾ ਤੇ ਉਹਦੇ ਵਿੱਚੋਂ ਆਪਣਾ ਹਿੱਸਾ ਲੈਣਾ। ਇਸੇ ਵਿੱਚ ਹੀ ਉਹਨੂੰ ਅੱਜ ਘਾਟਾ ਪੈ ਚੁੱਕਾ ਸੀ। ਸ਼ਾਹੂਕਾਰ ਦਾ ਸਮਾਨ ਜ਼ਿਆਦਾ ਦੇ ਕੋਈ ਵੀ ਜ਼ਿੰਮੇਵਾਰੀ ਚੁੱਕਣ ਲਈ ਤਿਆਰ ਨਹੀਂ ਸੀ। ਫਿਰ ਸ਼ਾਹੂਕਾਰ ਨੂੰ ਕਿਸੇ ਨੇ ਚੰਦੂ ਦੀ ਦੱਸ ਪਾਈ। ਚੰਦੂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕਰ ਸ਼ਾਹੂਕਾਰ ਦੇ ਨਾਲ ਸੌਦਾ ਪੱਕਾ ਕਰ ਲਿਆ ਤੇ ਇਸ ਸੌਦੇ ਵਿੱਚ ਚੰਦੂ ਨੂੰ ਉਹਨਾਂ ਸਮਿਆਂ ਦੇ ਵਿੱਚ ਪੰਜਾਹ ਹਜ਼ਾਰ ਰੁਪਈਏ ਮਿਲੇ। ਹੌਲੀ ਹੌਲੀ ਕੰਮ ਵੱਧਦਾ ਗਿਆ ਤੇ ਚੰਦੂ ਜਿਹੜਾ ਕਿ ਪਿੰਡਾਂ ਵਿੱਚ ਰਹਿੰਦਾ ਸੀ, ਅੱਜ ਕੱਲ੍ਹ ਉਹ ਦਿੱਲੀ ਸ਼ਹਿਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਚੰਦੂ ਸੇਠ ਬਣ ਗਿਆ, ਚੰਦੂ ਸ਼ਾਹੂਕਾਰ ਬਣ ਗਿਆ। ਇੱਕ ਦਿਨ ਗੁਰੂ ਸਾਹਿਬ ਕੋਲ ਇੱਕ ਗਰੀਬ ਸਿੱਖ, ਜਿਸ ਦੀ ਕੁੜੀ ਦਾ ਵਿਆਹ ਸੀ, ਉਸ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਧੀ ਦਾ ਕਾਰਜ ਕਰਨਾ ਹੈ, ਫਸਲ ਵੀ ਨਹੀਂ ਹੋਈ ਤੇ ਪੈਸਾ ਵੀ ਕੋਈ ਨਹੀਂ ਦੇ ਰਿਹਾ, ਦਿਨ ਵਾਰ ਪੱਕ ਕਰ ਲਿਆ ਹੈ, ਮਾਇਆ ਦੇ ਪੱਖੋਂ ਕਾਰਜ ਵਿੱਚ ਢਿੱਲ ਮੱਠ ਆ ਰਹੀ ਹੈ। ਸਤਿਗੁਰੂ ਜੀ, ਤੁਸੀਂ ਜਾਣ ਹੀ ਜਾਣ ਹੋ, ਧੀ ਦਾ ਕਾਜ ਹੈ, ਤੁਸੀਂ ਮੇਰੀ ਸਹਾਇਤਾ ਕਰੋ।
ਗੁਰੂ ਸਾਹਿਬ ਨੇ ਕਿਹਾ, ਭਲਿਆ, ਦਿੱਲੀ ਦੇ ਵਿੱਚ ਸਾਡਾ ਇੱਕ ਸਿੱਖ ਹੈ, ਉਸ ਦਾ ਨਾਂ ਹੈ ਚੰਦੂ ਸ਼ਾਹ, ਜਾਂ ਉਸ ਨੂੰ ਕਹੀਂ ਗੁਰੂ ਨਾਨਕ ਦੇ ਖਾਤੇ ਦੇ ਵਿੱਚੋਂ ਮਾਇਆ ਦੇ ਦੇਵੇ। ਭਾਵ ਕਿ ਜੋ ਦਸਵੰਧ ਕੱਢਦਾ ਹੈ, ਉਸ ਦਸਵੰਧ ਦੇ ਵਿੱਚੋਂ ਉਹ ਤੇਰੀ ਲੜਕੀ ਦੇ ਕਾਰਜ ਵਾਸਤੇ ਮਾਇਆ ਦੇ ਦੇਵੇਗਾ। ਹੁਕਮ ਮੰਨ ਸਿੱਖ ਚੰਦੂ ਕੋਲ ਪਹੁੰਚਿਆ। ਜਦ ਚੰਦੂ ਨੂੰ ਸਾਰੀ ਵਿਥਿਆ ਦੱਸੀ ਤਾਂ ਚੰਦੂ ਨੇ ਮਨ ਵਿੱਚ ਸੋਚਿਆ, ਗੁਰੂ ਸਾਹਿਬ ਕੋਲ ਤਾਂ ਹਜ਼ਾਰਾਂ ਹੀ ਰੋਜ਼ਾਨਾ ਕਈ ਲੋੜਵੰਦ ਆਉਂਦੇ ਰਹਿੰਦੇ ਨੇ, ਜੇ ਮੈਂ ਅੱਜ ਲੋੜ ਪੂਰੀ ਕਰ ਦਿੱਤੀ, ਪੈਸੇ ਦੇ ਦਿੱਤੇ, ਤਾਂ ਗੁਰੂ ਸਾਹਿਬ ਰੋਜ਼ ਹੀ ਕਿਸੇ ਨਾ ਕਿਸੇ ਨੂੰ ਭੇਜ ਦਿਆ ਕਰਨਗੇ ਦਸਵੰਧ ਦੀ ਮਾਇਆ ਲੈਣ ਵਾਸਤੇ, ਔਰ ਮੇਰਾ ਕਾਰੋਬਾਰ ਨਹੀਂ ਚੱਲੇਗਾ। ਮਨ ਦੇ ਵਿੱਚ ਖੋਟ ਆ ਗਈ, ਆਪਣੇ ਵੱਲੋਂ ਚਲਾਕੀ ਵਰਤ ਰਿਹਾ ਸੀ। ਗੁਰੂ ਨਾਨਕ ਦਾ ਖਾਤਾ ਤਾਂ ਕਹਿੰਦਾ ਇੱਥੇ ਚੱਲਦਾ ਹੀ ਨਹੀਂ, ਵਹੀਆਂ ਫਰੋਲ ਕੇ ਉਹਨੂੰ ਵਿਖਾ ਦਿੱਤੀਆਂ। ਸਿੱਖ ਨਿਰਾਸ਼ ਹੋਇਆ, ਵਾਪਸ ਆ ਗਿਆ ਤੇ ਗੁਰੂ ਸਾਹਿਬ ਨੂੰ ਸਾਰੀ ਵਿਥਿਆ ਦੱਸੀ। ਗੁਰੂ ਸਾਹਿਬ ਨੇ ਬਚਨ ਕੀਤਾ, ਜਿੱਥੇ ਗੁਰੂ ਨਾਨਕ ਦਾ ਖਾਤਾ ਨਹੀਂ ਪਿਆਰਿਓ, ਉੱਥੇ ਕੁਝ ਵੀ ਨਹੀਂ। ਜਿਸ ਘਰ ਦੇ ਵਿੱਚ ਗੁਰੂ ਨਾਨਕ ਦੇ ਨਾਮ ਤੇ ਲੰਗਰ ਨਹੀਂ ਚੱਲਦਾ, ਜਿਸ ਘਰ ਦੇ ਵਿੱਚੋਂ ਗੁਰੂ ਨਾਨਕ ਨਾਮ ਦਾ ਦਸਵੰਧ ਨਹੀਂ ਨਿਕਲਦਾ, ਜਿਸ ਘਰ ਦੇ ਵਿੱਚੋਂ ਗਰੀਬਾਂ ਨਿਤਾਣਿਆਂ ਦੀ ਸੇਵਾ ਨਹੀਂ ਹੁੰਦੀ, ਜਿਸ ਘਰ ਦੇ ਵਿੱਚੋਂ ਲੋੜਵੰਦ ਦੀ ਲੋੜ ਪੂਰੀ ਨਹੀਂ ਹੁੰਦੀ, ਪਿਆਰਿਓ ਵਾਕਿਆ ਹੀ ਉਹ ਖਾਤਾ ਬਾਬੇ ਨਾਨਕ ਦਾ ਨਹੀਂ। ਸੋ ਗੁਰੂ ਸਾਹਿਬ ਨੇ ਸਿੱਖ ਦੀ ਲੋੜ ਤਾਂ ਪੂਰੀ ਕਰ ਦਿੱਤੀ, ਪਰ ਚੰਦੂ ਦਾ ਕੰਮ ਦਿਨੋਂ ਦਿਨ ਘਟਣ ਲੱਗਾ ਤੇ ਦੁਬਾਰਾ ਫਿਰ ਕੰਗਾਲ ਹੋ ਗਿਆ। ਇਤਨਾ ਕੁ ਕੰਗਾਲ ਹੋਇਆ ਪਿਆਰਿਓ, ਦਰ ਦਰ ਦੀ ਭੀਖ ਮੰਗਣ ਤੇ ਆ ਗਿਆ। ਫਿਰ ਆਪਣੇ ਵੱਲੋਂ ਕੀਤੀ ਗਲਤੀ ਦਾ ਪਛਤਾਵਾ ਹੋਇਆ ਤੇ ਗੁਰੂ ਸਾਹਿਬ ਕੋਲ ਆ ਕੇ ਭੁੱਲ ਬਖਸ਼ਾਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ੰਦ ਨੇ, ਜਿਤਨੀਆਂ ਮਰਜ਼ੀ ਭੁੱਲਾਂ ਹੋ ਜਾਣ, ਸਿੱਖ ਇੱਕ ਕਦਮ ਉਧਰ ਨੂੰ ਪੁੱਟ ਲਵੇ ਪਿਆਰਿਓ, ਦਸ ਕਮ ਕਦਮ ਸਤਿਗੁਰੂ ਅੱਗੋਂ ਆ ਕੇ ਲੈ ਲੈਂਦੇ ਨੇ। ਗੁਰੂ ਸਾਹਿਬ ਦੇ ਕੋਲ ਆਣ ਕੇ ਪਛਤਾਵਾ ਕੀਤਾ, ਭੁੱਲ ਬਖਸ਼ਾਈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਪਿਆਰਿਓ ਕਿ ਸਾਨੂੰ ਵੀ ਦਸਵੰਧ ਕੱਢਣ ਵਿੱਚ ਆਨਾਕਾਨੀ ਨਹੀਂ ਕਰਨੀ ਚਾਹੀਦੀ। ਜਿੰਨਾ ਦਸਵੰਧ ਗੁਰੂ ਦਾ ਬਣੇ ਪਿਆਰਿਓ, ਗੁਰੂ ਦੇ ਹਜ਼ੂਰ ਦੇਣਾ ਚਾਹੀਦਾ ਹੈ। ਔਰ ਇਸ ਦੇ ਨਾਲ ਕਦੇ ਵੀ ਤੁਸੀਂ ਪਰਖ ਕੇ ਵੇਖ ਲਿਓ, ਘਾਟਾ ਨਹੀਂ ਪਵੇਗਾ, ਬਰਕਤ ਪਵੇਗੀ। ਪਰ ਅਕਲੀ ਕੀਚੇ ਦਾਨ ਦਾ ਧਿਆਨ ਵੀ ਰੱਖਣਾ। ਜਦੋਂ ਵੀ ਦਸਵੰਧ ਦੀ ਰਕਮ ਜਾਂ ਮਾਇਆ ਭੇਟਾ ਦੇਣੀ ਹੈ ਪਿਆਰਿਓ, ਤੇ ਅਕਲ ਨਾਲ ਦਾਨ ਕਰਨ ਦਾ ਭਾਵ ਇਹ ਹੈ ਕਿ ਗਰੀਬ ਲੋੜਵੰਦ ਜਿਹੜਾ ਹੈ ਉਸ ਦੀ ਸੇਵਾ ਕੀਤੀ ਜਾਵੇ। ਕਈ ਐਸੇ ਵੀ ਸ਼ਖਸ ਹੁੰਦੇ ਨੇ ਜਿਹੜੇ ਮਾਇਆ, ਕਣਕ, ਆਟਾ ਇਕੱਠਾ ਕਰਕੇ ਸ਼ਾਮ ਨੂੰ ਤੜਕੇ ਲਾਉਂਦੇ ਨੇ, ਸ਼ਰਾਬਾਂ ਕਬਾਬਾਂ ਛਕਦੇ ਨੇ। ਐਸਾ ਦਸਵੰਧ ਦਿੱਤਾ ਹੋਇਆ ਤੁਹਾਡਾ ਪਿਆਰਿਓ ਮਨਜ਼ੂਰ ਨਹੀਂ ਹੋਵੇਗਾ। ਕੋਈ ਵੀ ਲੋੜਵੰਦ ਮਿਲ ਜਾਵੇ, ਉਸ ਨੂੰ ਇਹ ਦਸਵੰਧ ਦਾ ਪੈਸਾ ਆਪਣੀ ਸਮਰੱਥਾ ਅਨੁਸਾਰ ਦਿਓ ਤਾਂ ਕਿ ਲੋੜਵੰਦ ਦੀ ਲੋੜ ਪੂਰੀ ਹੋ ਜਾਵੇ, ਤੁਹਾਡੇ ਮਨ ਨੂੰ ਖੁਸ਼ੀ ਹੋਵੇ, ਤੁਹਾਡਾ ਦਸਵੰਧ ਗੁਰੂ ਘਰ ਦੇ ਵਿੱਚ ਪਹੁੰਚ ਜਾਵੇ। ਸੋ ਇਹ ਸੀ ਚੰਦੂ ਸ਼ਾਹੂਕਾਰ ਦਾ ਇਤਿਹਾਸ ਜੋ ਆਪ ਜੀ ਨੇ ਸਰਵਣ ਕੀਤਾ ਹੈ। ਆਸ ਹੈ ਗੁਰੂ ਸਵਾਰਿਓ, ਆਪ ਜੀ ਸਾਡੀਆਂ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਸਾਡੇ ਨਾਲ ਜੁੜੋ। ਵੱਧ ਤੋਂ ਵੱਧ YouTube channel ਨੂੰ ਸਬਸਕ੍ਰਾਈਬ ਕਰਕੇ ਸਾਨੂੰ ਮਾਣ ਬਖਸ਼ਦੇ ਰਿਹਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।